ਜਿਹੜੇ ਹਾਲਾਤ ਅੱਜ ਪੰਜਾਬ ਦਾ ਮੁੱਖ ਮੰਤਰੀ ਜੋ ਬੱਚੜ ਬਿਆੰਤੇ ਅਰਗਿਆਂ ਨੂੰ ਵੀ ਅੱਗੇ ਲੰਘਿਆ ਇਹਨੂੰ ਮੈਂ ਕਿਉਂ ਕਹਿ ਰਿਹਾ ਕਿਉਂਕਿ ਅੱਜ ਜਿਹੜੀ ਭਾਰਤੀ ਕਿਸਾਨ ਜਿਹੜੇ ਨੇ ਕ੍ਰਾਂਤੀਕਰਦੀ ਜਰਨਲ ਸਕੱਤਰ ਆ ਬੀਬੀ ਸੁਖਵਿੰਦਰ ਕੌਰ ਪਿੰਡ ਰਾਮਪਰੇ ਤੋਂ ਉਹਦੇ ਘਰੇ ਐਨਆਈਏ ਦੀ ਰੇਡ ਹੋਈ ਆ ਆ ਸਵੇਰੇ ਐਨਆਈਏ ਦੀ ਟੀਮ ਉਹਦੇ ਘਰੇ ਦਿੱਲੀ ਤੋਂ ਚੱਲ ਕੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆ ਉਹਦੀ ਟੀਮ ਨੇ ਰੇਡ ਕੀਤੀ ਅੱਜ ਜਿਹੜੀ ਭਾਰਤੀ ਕਿਸਾਨ ਜਨਕ੍ਰਾਂਤੀਕਾਰੀ ਦੀ ਜਨ ਸਕੱਤਰ ਹੈ ਬੀਬੀ ਸਖਵਿੰਦਰ ਕੌਰ ਦੇ ਘਰੇ ਤੇ ਪੰਜਾਬ ਪੁਲਿਸ ਦੇ ਪੰਜਾਬ ਸਰਕਾਰ ਦੇ ਐ ਪੂਰੀ ਆਉ ਭਗਤ ਕਰਕੇ ਉਹਨਾਂ ਨਾਲ ਲਿਆ ਰਹੇ ਆ ਇਹ ਪੂਰੀ ਤਰ੍ਹਾਂ ਦੇ ਨਾਲ ਘੌ ਖਿਚੜੀ ਆ ਭਵੰਤਮਾਨ ਅਮਿਤ ਸ਼ਾਹ ਵਰਗੇ ਨਾਲ ਐਸੇ ਐਨਆਈ ਦੀਆਂ ਰੇਡਾਂ ਹੁੰਦੀਆਂ ਨੇ ਬੰਦਿਆਂ ਨੂੰ ਚੱਕ ਕੇ ਲੈ ਜਾਂਦੇ ਨੇ ਲੈ ਜਾਂਦੇ ਨੇ ਪਰਚਾ ਪਾ ਕੇ ਜੇਲ੍ਹ ਸਿਰ ਦਿੰਦੇ ਨੇ ਕੋਈ ਉਗਗਸੁਗਣੀ ਨਿਕਲਦੀ ਬੰਦੇ ਦੀ ਕਿੰਨੇ ਹੀ ਬੰਦੇ ਕਿੰਨੇ ਹੀ ਨੌਜਵਾਨ ਸਾਡੇ ਪੰਜਾਬ ਦੇ ਵਿੱਚੋਂ ਐਨੇ ਚੱਕ ਕੇ ਲਿਜਾ ਚੁੱਕੀ ਆ ਹੁਣ ਬੀਬੀ ਸਰਬਿੰਦਰ ਕੌਰ ਤੇ ਕਿਉਂ ਰੈਡ ਹੋਈ ਐ ਇਹਨੂੰ ਸਮਝਣ ਦੀ ਲੋੜ ਐ ਭਾਰਤੀ ਕਿਸਾਨ ਯੂਨੀ ਕ੍ਰਾਂਤੀਕਾਰੀ ਇਹ ਵੀ ਉਹ ਜਥੇਬੰਦੀ ਐ ਜਿਹੜੀ ਅੱਜ ਜਥੇਬੰਦੀਆਂ ਸਾਡੀਆਂ ਸ਼ੰਭੂ ਤੇ ਖਨੌਰੀ ਜਿੰਨਾ ਨੇ ਮੋਰਚਾ ਖੋਲ੍ਹਿਆ ਹੋਇਆ ਜਿੰਨਾ ਜਿਹੜੀਆਂ ਮੋਰਚੇ ਦੇ ਵਿੱਚ ਬੈਠੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਇੱਕ ਜਥੇਬੰਦੀ ਇਹ ਵੀ ਹੈ ਤੇ ਉਹਦੀ ਜਨ ਸਕੱਤਰ ਹੈ ਬੀਬਾ ਸੁਖਵਿੰਦਰ ਕੌਰ ਇਸ ਕਰਕੇ ਉਹ ਮੋਰਚੇ ਨੇ ਦਵਾ ਕਿਵੇਂ ਪਾਉਣਾ ਉਥੋਂ ਡੈਸਟ ਕਿਵੇਂ ਪਾਉਣੀ ਆ ਆਗੂਆਂ ਨੂੰ ਕਿਵੇਂ ਫੜ ਕੇ ਅੰਦਰ ਕਰਨਾ ਤੇ ਦੂਜੇ ਲੋਕਾਂ ਨੂੰ ਕਿਵੇਂ ਖਦੇੜਨਾ ਇਹ ਸਾਰੀਆਂ ਚਾਲਾਂ ਜਿਹੜੀਆਂ ਸੈਂਟਰ ਦੀ ਸਰਕਾਰ ਆ ਆਦੀਆਂ ਜਿਹੜੀਆਂ ਏਜੰਸੀਆਂ ਨੇ ਚਾਹੇ NIA ਆ ਚਾਹੇ ED ਆ ਉਹਨਾਂ ਰਾਹੀਂ ਇਹ ਸਾਰਾ ਦਿਵਾ ਜਿਹੜਾ ਬਣਾਇਆ ਜਾ ਰਿਹਾ ਪੰਜਾਬ ਦੇ ਉੱਤੇ ਦਿੱਲੀ ਜੋ ਕਰ ਰਹੀ ਆ ਪੰਜਾਬ ਨਾਲ ਸਮਝ ਆਉਂਦਾ ਪਰ ਜੋ ਭਵੰਤ ਪੰਜਾਬ ਨਾਲ ਕਰ ਰਿਹਾ ਆ ਆਹ ਤੁਸੀਂ ਦੇਖੋ ਵੀ ਜਿਹੜੇ ਸਾਡੇ ਮੁੰਡੇ ਐਨਐਸਐ ਲੱਗੀ ਆ ਡਿਬਰੂਗੜ ਬੰਦ ਕੀਤੇ ਹੋਏ ਆ ਪਿਛਲੇ ਡੇਢ ਦੋ ਸਾਲ ਤੋਂ ਉਹਨਾਂ ਦਾ ਕੇਸ ਕੋਰਟ ਚ ਲਿਆ ਗਿਆ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਦੋਨਾਂ ਨੇ ਕੋਰਟ ਦੇ ਵਿੱਚ ਇਹ ਹਲਫਨਾਮਾ ਦਾਇਰ ਕੀਤਾ ਆਪਣਾ ਬਿਆਨ ਇਹ ਦਰਜ ਕਰਾਇਆ ਕਿ ਉਹਨਾਂ ਤੋਂ ਸਟੇਟ ਨੂੰ ਖਤਰਾ ਹੈ ਜੀ ਉਹਨਾਂ ਤੇ ਐਨਐਸਏ ਨਹੀਂ ਟੁੱਟਣੀ ਚਾਹੀਦੀ ਇਹ ਅੱਜ ਦੀ ਖਬਰ ਆ ਉਹਨਾਂ ਦਾ ਕੇਸ ਜਿਹੜਾ ਲੱਗਿਆ ਸੀਗਾ ਹਾਈ ਕੋਰਟ ਦੇ ਵਿੱਚ ਇਹ ਜਿਹੜਾ ਵਾਪਰ ਰਿਹਾ ਜਿਹੜਾ ਭਵੰਤ ਵੱਡੀਆਂ-ਵੱਡੀਆਂ ਗੱਲਾਂ ਕਰ ਰਿਹਾ ਕਿ ਮੈਂ ਪੰਜਾਬ ਹਾਂ ਤੇਸ਼ੀਆਂ ਮੈਂ ਲੋਕ ਤੇਸ਼ੀਆਂ ਜਿੱਦਰ ਨੂੰ ਇਹ ਪੰਜਾਬ ਨੂੰ ਲੈ ਕੇ ਜਾ ਰਿਹਾ ਪੰਜਾਬ ਨੂੰ ਅੱਗ ਝੋਕ ਰਿਹਾ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡ ਰਿਹਾ ਸੋ ਇੱਕ ਦਾ ਮੈਂ ਬੇਨਤੀ ਕਰਦਾ ਪ੍ਰਭੂ ਸਾਰਿਆਂ ਨੂੰ ਵੀ ਜਿੰਨੇ ਵੀ ਨੇੜੇ ਹੋ ਜਿੰਨੇ ਵੀ ਨੇੜੇ ਹੋ ਪਿੰਡ ਰਾਮਪਰੇ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਉਹਦੀ ਕੋਠੀ ਕੋਲੇ ਪਰਲੇ ਪਾਸੇ ਸਿਕੰਦਰ ਕੌਰ ਦਾ ਘਰ ਆ ਉਥੇ ਬਾਤ ਤੋਂ ਬਾਅਦ ਨੇੜਲੇ ਜਿਹੜੇ ਬੰਦੇ ਆ ਉਹ ਪਹੁੰਚੋ ਉਥੇ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਉਥੇ ਉਹਨਾਂ ਨੇ ਰਾਖੇ ਰਿਆ ਹੋਇਆ ਵੀ ਅਸੀਂ ਆਏ ਸਿਕੰਦਰ ਕੌਰ ਨੂੰ ਨਹੀਂ ਲਿਜਾਣ ਦੇਵਾਂਗੇ ਤਾਂ ਬਾਤ ਤੋਂ ਬਾਅਦ ਜਿੰਨੇ ਮੇਰੇ ਤੁਸੀਂ ਆਵਾਜ਼ ਸੁਣਦੇ ਆ ਸਾਡਾ اخਲਾਕੀ ਫਰਜ਼ ਬਣਦਾ ਕਿ ਅਸੀਂ ਆਪਣੇ ਕਿਸਾਨ ਆਗੂਆਂ ਦੇ ਨਾਲ ਖੜਗੇ ਆਪਣੇ ਲੜਨ ਵਾਲੀਆਂ ਧਰਾਂ ਦੇ ਨਾਲ ਖੜਗੇ ਸਾਡੇ ਲੱਖ ਬਖਰੇਵੇਂ ਹੁਣ ਕਿਸੇ ਨਾਲ ਪਰ ਜਦੋਂ ਸਾਡੀਆਂ ਲੜਨ ਵਾਲੀਆਂ ਧਰਾਂ ਦੇ ਉੱਤੇ ਵੇਹੇ ਜੀ ਗੱਲਬਾਤ ਆਉਂਦੀ ਐ ਉਹਦਾ ਖੜ ਕੇ ਤਮਾਸ਼ਾ ਨਾ ਦੇਖੋ ਮੇਰਾ ਵੀਰ ਪੰਜਾਬੀਓ ਸੁਣੋ ਮੇਰੀ ਬੇਨਤੀ ਆ ਵਾਰੀ-ਵਾਰੀ ਕਿ ਆਪਾਂ ਨੂੰ ਅੱਜ ਖੜਨਾ ਬੰਦਾ ਨਾਲ ਕਿਉਂਕਿ ਨਹੀਂ ਇਹ ਵਾਰੀ ਇਹ ਭ੍ਰੇਖਾ ਦਿਮਾਗ ਚੋਂ ਕੱਢ ਦਿਓ ਇਹ ਵਾਰੀ ਹਰ ਇੱਕ ਦੀ ਆਉਣੀ ਆ ਇਹ ਸਾਰੇ ਵਿਗੜੇ ਜਾਣੇ ਆ ਇੱਥੇ ਕੋਈ ਨਾ ਜੈਂਸਰੀਆਂ ਛੱਡਣਾ ਨਹੀਂ ਸਾਰਿਆਂ ਨੂੰ ਵਾਰੀ-ਵਾਰੀ ਇਹ ਫੜ ਕੇ ਜਿਲ੍ਹਾਂ ਤੋਂ ਉਨਣਗੇ ਕਵੇਂ ਇੰਨਾਂ ਦੀ ਨਿਗਾਹ ਤੇ ਲੜਕਦਾ ਪੰਜਾਬ ਆ ਪੰਜਾਬ ਨੂੰ ਕਿਵੇਂ ਦਬਣਾ ਉਧਰ ਸਾਡੇ ਕਿਸਾਨ ਲੜ ਰਹੇ ਨੇ ਜਿੱਥੇ ਕੱਲ ਬਹੁਤ ਵੱਡਾ ਪਰਸੋਂ ਦਾ ਲੈ ਕੇ ਮੋਰਚਾ ਚੱਲ ਰਿਹਾ ਜਿੱਥੇ ਪੈਸੇ ਵੀ ਨਹੀਂ ਆਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਤੇ ਸਸਤੇ ਭਾਵਾਂ ਦੇ ਉੱਤੇ 15 15 20-20 ਲੱਖ ਰੁਪਏ ਨੂੰ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ ਜਿਨ੍ਹਾਂ ਦਾ ਮੁੱਲ ਹੀ ਹੈ ਨਹੀਂ ਕੋਈ ਜਿਨ੍ਹਾਂ ਦਾ ਮੁੱਲ ਕੁੜਾ ਰੁਪਿਆ ਚਾਰ ਬਰ ਰੁਪਿਆ ਚ ਸਾਡੇ ਵਿਚਾਰਕ ਬਖਰੇਵੇਂ ਹੋ ਸਕਦੇ ਆ ਦੂਜੇ ਤੀਜੇ ਕੋਈ ਮਰਜ਼ੀ ਬਖਰੇਵੇਂ ਹੋ ਸਕਦੇ ਆ ਪਰ ਜਿੱਥੇ ਯਾਰ ਇਹ ਧਾੜ ਵੀ ਚੜ ਕੇ ਆਉਂਦੇ ਆ ਇਹ ਸਾਡੇ ਤੇ ਸੈਂਟਰ ਜਾਂ ਪੰਜਾਬ ਸਰਕਾਰ ਝਲਮਟਾਉਂਦੀ ਆ ਉੱਥੇ ਮੇਰਾ ਵੀਰ ਬੇਨਤੀ ਆ ਇਕੱਠੇ ਹੋ ਜਾ ਕਰੋ ਮੇਰੀ ਅਪੀਲ ਆ ਸਾਰਿਆਂ ਨੂੰ ਮੇਰਾ ਵੀਰ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਿੰਡ ਰਾਮਪਰੇ ਜਗਦੀਪ ਸਿੰਘ ਨਕਈ ਦੇ ਘਰ ਕੋਲੇ ਆਪਾਂ ਪਹੁੰਚੋ ਤਾਂ ਕਿ ਐ ਨਹੀਂ ਹੈਗਾ ਕਿ ਚੱਕ ਕੇ ਇਥੋਂ ਲਿਜਾ ਕੇ ਨਹੀਂ ਇਹ ਕਹਿ ਦਣਗੇ ਇਹਦੇ ਕੋਲ ਆ ਮਿਲਿਆ ਜੀ ਆ ਮਿਲਿਆ ਜੋੜ ਹੀ ਦੇਣਾ ਕਿ ਨਾ ਕਿਸੇ ਸੰਬੰਧ ਜੋੜ ਦੇਣਗੇ ਫਲਾਣੇ ਪਾਕਿਸਤਾਨਾ ਸੰਬੰਧ ਆ ਜੀ ਫਲਾਣੇ ਅਫਗਾਨਿਸਤਾਨਾ ਸੰਬੰਧ ਆ ਜੀ ਐਂ ਜੋੜ ਕੇ ਕੋਈ ਨਾ ਕੋਈ ਕਹਾਣੀ ਰਚ ਕੇ ਸਾਡੇ ਆਗੂਆਂ ਨੂੰ ਇਹ ਘੇਰ ਕੇ ਅੰਦਰ ਬੰਦ ਕਰਨਾ ਚਾਹੁੰਦੇ ਆ ਵੀ ਜਿਹੜਾ ਕਿਸਾਨੀ ਮੋਰਚਾ ਭਖ ਰਿਹਾ ਲਗਾਤਾਰ ਕਾਹ ਮਹੀਨੇ ਹੋ ਗਏ ਸਾਨੂੰ ਸ਼ੰਭੂ ਤੇ ਖਨੌਰੀ ਬੈਠਿਆਂ ਨੂੰ ਉਹਨੂੰ ਕਿਵੇਂ ਧਾਰ ਪਿੰਡੋ ਕਰਨਾ ਕਿਵੇਂ ਖੰਡਾਉਣਾ ਉਹ ਸਾਰਾ ਇਹ ਤਿਆਰੀ ਜਿਹੜੀ ਰੰਭੀ ਜਾ ਚੁੱਕੀ ਹੈ ਤੇ ਸੋਡਾ ਜਿਹੜਾ ਆਹਾ ਇਨਕਲਾਬੀ ਜੋਧਾ ਆਪਣੇ ਆਪ ਨੂੰ ਕਹਾਉਂਦਾ ਹੈ ਕਿ ਮੇਰੇ ਵਰਗਾ ਕੋ ਮੁੱਖ ਮੰਤਰੀ ਨਹੀਂ ਇੱਥੇ ਇਹਦੂ ਪਹਿਲਾਂ ਆਇਆ ਉਹ ਸਭ ਤੋਂ ਵੱਧ ਅੱਜ ਅਹਿਮ ਯੋਗਦਾਨ ਨਿਭਾ ਰਿਹਾ ਹੈ ਸੈਂਟਰ ਦਾ ਹੱਥ ਥੋਕਾ ਬਣ ਕੇ ਉਹਨਾਂ ਏਜੰਸੀਆਂ ਨੂੰ ਇਹ ਆਪ ਇੰਨਾਂ ਦੇ ਜਿਹੜੇ ਅਫਸਰ ਇੱਥੇ ਲੱਗੇ ਹੋਏ ਨੇ ਆਪ ਇਹ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਕਿਉਂਕਿ ਇਹਦਾ ਵੀ ਇਹਦੀ ਵੀ ਅੱਖ ਦੇ ਵਿੱਚ ਨੜਕਦੀਆਂ ਨੇ ਜਥੇ ਬੰਦਿਆਂ ਇਹ ਵੀ ਕਹਿੰਦਾ ਸੀਗਾ ਵੀ ਹੁਣ ਇਹ ਵਜਾ ਨਹੀਂ ਜਗਾ ਦੇਖਦੇ ਇਹ ਵੀ ਬਹੁਤ ਰਾਂਦੀਆਂ ਗੱਲਾਂ ਕਰਦਾ ਸੀ ਬੀਜਤਾ ਜੀ ਜਦੋਂ ਕੋਈ ਕੰਮ ਨਹੀਂ ਮਿਲਦਾ ਜੀ ਫਿਰ ਧਰਨੇ ਤੇ ਆ ਜਾਂਦੇ ਆ ਜੀ ਜਾਂ ਪੈਸੇ ਇਕੱਠੇ ਕਰਨੇ ਮਾਰੇ ਆ ਜਾਂਦੇ ਆ ਇਹੀ ਪਵੰਤਮਾਨ ਦੇ ਬਿਆਨ ਸੀਗੇ ਜਦੋਂ ਕਦੇ ਇਹ ਉਹੀ ਬੰਦਾ ਜਦੋਂ ਸਾਡੇ ਕਿਸਾਨ ਜਥੇ ਬੰਦਿਆਂ ਨਾਲ ਆ ਕੇ ਧਰਨੇ ਮੁਜਾਰਾ ਚ ਬੈਠਦਾ ਹੁੰਦਾ ਸੀ ਸੋ ਅੱਜ ਇਹਨੂੰ ਵੀ ਲੱਗਦਾ ਕਿ ਇੰਨਾ ਜਿਥੇ ਬੰਦਿਆਂ ਨੂੰ ਖਤਮ ਕੀਤੇ ਬਿਨਾ ਮੈਂ ਪੰਜਾਬ ਦੇ ਲੋਕਾਂ ਦੇ ਉੱਤੇ ਸ਼ਤਰਨਾ ਰਾਜ ਨਹੀਂ ਕਰ ਸਕਦਾ। ਤੇ ਹੋਰ ਤਾਂ ਦੇ ਪੱਲੇ ਕੁਝ ਨਹੀਂ। ਗੱਲਾਂ, ਚੁਟਕਲੀਆਂ, ਕਹਾਣੀਆਂ ਜਾਂ ਦੂਜਿਆਂ ਕੋਲ ਪੁਲਿਸ ਦਾ ਡੰਡਾ ਹੈ। ਇਹ ਵੀ ਡਿਕਟੇਟਰ ਬਣਿਆ ਹੋਇਆ। ਸੋ ਇਸ ਕਰਕੇ ਭਰਾਵੋ ਪੰਡ ਰਾਮ ਪ੍ਰੇਜ ਜਰੂਰ ਬਤ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਪਹੁੰਚੋ। ਸਾਡਾ ਸਾਰਾ ਨਾ ਫਰਜ਼ ਬਣਦਾ ਸਾਡੀ ਖਾਤਰ ਹੋ ਸਾਡੇ ਯੋਧੇ ਲੜ ਰਹੇ ਆ। ਸਾਡੀਆਂ ਜ਼ਮੀਨਾਂ, ਸਾਡਾ ਰੋਜ਼ਗਾਰ, ਸਾਡੀ ਕਿਸਾਨੀ, ਮਜ਼ਦੂਰੀ ਦੀ ਖਾਤਰ ਸਾਡੇ ਪੰਜਾਬ ਪੰਜਾਬੀਤ ਨੂੰ ਬਚਾਉਣ ਲਈ ਖਾਤਰ ਲੜ ਰਹੇ ਆ ਸਵਾਓ ਮੇਰਾ ਵੀਰ ਬੱਤ ਤੋਂ ਬੱਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਕਿਸੇ ਵੀ ਹਾਲਾਤਾਂ ਦੇ ਵਿੱਚ ਉਸ ਆਪਣੇ ਸ੍ਰਿ ਗਿੰਦਰ ਕਾਲ ਜਿਹੜੀ ਜਾਣ ਸਕਤਰ ਹੈ ਭਾਰਤੀ ਕਿਸਾਨ ਕ੍ਰਾਂਤੀਕਾਰੀ ਦੀ ਉਹਨੂੰ ਆਪਾਂ ਕਿਸੇ ਏਜੰਸੀ ਨੂੰ ਲਜਾਣ ਨਹੀਂ ਦੇਣਾ